ਇੰਨੀ ਕੜਕਦੀ ਧੁੱਪ ਦੇ ਵਿੱਚ ਆਪਣਾ ਕੰਮਕਾਜ ਛੱਡ ਕੇ, ਪਰਿਵਾਰ ਛੱਡ ਕੇ, ਕਾਂਗਰਸ ਪਾਰਟੀ ਨੂੰ ਭਾਵੇਂ ਜਿੱਤ ਨਹੀਂ ਹਾਸਲ ਹੋਈ, ਪਰ 3 ਲੱਖ ਤੋਂ ਵੀ ਵੱਧ ਵੋਟ ਕਾਂਗਰਸ ਪਾਰਟੀ ਨੂੰ ਮਿਲਿਆ। ਉਸ ਕਰਕੇ ਲੜੀਵਾਰ ਹਰ ਵਿਧਾਨ ਸਭਾ ਹਲਕੇ ਵਿੱਚ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਪ੍ਰੋਗਰਾਮ ਚਾਲੂ ਕੀਤੇ ਔਰ ਉਸੇ ਲੜੀ ਦੇ ਤਹਿਤ ਅੱਜ ਮੈਂ ਗੜ੍ਹਸ਼ੰਕਰ ਵਿੱਚ ਆਇਆ ਸੀ। ਇੱਥੇ ਜਿਹੜੀ ਜਿਹੜੀ ਕਮੀ ਰਹੀ ਹੈ, ਕਿਹੜੇ ਕਿਹੜੇ ਬੂਥਾਂ ਤੇ ਕਮੀ ਰਹੀ ਹੈ, ਉਸ ਤੇ ਸਾਡੀ ਬਲਾਕ ਦੇ ਪ੍ਰਧਾਨ ਤੇ ਸਾਡੀ ਪਿੰਡਾਂ ਦੀਆਂ ਟੀਮਾਂ ਉਸ ਤੇ ਫੋਕਸ ਕਰਨਗੀਆਂ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਜਾਂ ਸਰਪੰਚੀ ਦੀ ਚੋਣ ਆਣੀ ਹੈ, ਉਸ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਹ ਕਮਜ਼ੋਰੀ ਨਾ ਦੇਖਣੀ ਪਵੇ ਜਿਹੜੀ ਕਮਜ਼ੋਰੀ ਪਿਛਲੀ ਲੋਕ ਸਭਾ ਦੀ ਚੋਣ 'ਚ ਰਹੀ ਹੈ। ਕੱਲੇ ਕੱਲੇ ਵਰਕਰ ਤੇ ਸਾਡੇ ਅਹੁਦੇਦਾਰ ਦੇ ਨਾਲ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਤਕੜੇ ਤਰੀਕੇ ਨਾਲ ਖੜੀ ਮਿਲੂਗੀ। ਜਿੱਥੇ ਕਿਤੇ ਕੋਈ ਤਸ਼ੱਦਦ ਹੋਊਗੀ, ਉੱਥੇ ਵਿਜੇ ਇੰਦਰ ਸਿੰਗਲਾ ਖੁਦ ਆਪੇ ਆ ਕੇ ਆਪਣੇ ਵਰਕਰ ਦੇ ਨਾਲ ਖੜਾ ਮਿਲੂਗਾ, ਤਾਂ ਕਿ ਜਿਹੜੀ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਉਹ ਸਾਡੇ ਵਰਕਰਾਂ ਉੱਪਰ ਨਾ ਚੱਲ ਸਕੇ। ਇਸ ਇਲਾਕੇ ਦੇ ਤੇ ਸਮੁੱਚੀ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਜੋ ਮਿਹਨਤ ਪਿਛਲੀ ਲੋਕ ਸਭਾ ਦੀਆਂ ਚੋਣਾਂ ਵੇਲੇ ਕੀਤੀ, ਇੰਨੀ ਕੜਕਦੀ ਧੁੱਪ ਦੇ ਵਿੱਚ ਆਪਣਾ ਕੰਮਕਾਜ ਛੱਡ ਕੇ, ਪਰਿਵਾਰ ਛੱਡ ਕੇ, ਕਾਂਗਰਸ ਪਾਰਟੀ ਨੂੰ ਭਾਵੇਂ ਜਿੱਤ ਨਹੀਂ ਹਾਸਲ ਹੋਈ, ਪਰ 3 ਲੱਖ ਤੋਂ ਵੀ ਵੱਧ ਵੋਟ ਕਾਂਗਰਸ ਪਾਰਟੀ ਨੂੰ ਮਿਲਿਆ। ਉਸ ਕਰਕੇ ਲੜੀਵਾਰ ਹਰ ਵਿਧਾਨ ਸਭਾ ਹਲਕੇ ਵਿੱਚ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਪ੍ਰੋਗਰਾਮ ਚਾਲੂ ਕੀਤੇ ਔਰ ਉਸੇ ਲੜੀ ਦੇ ਤਹਿਤ ਅੱਜ ਮੈਂ ਗੜ੍ਹਸ਼ੰਕਰ ਵਿੱਚ ਆਇਆ ਸੀ। ਔਰ ਇੱਥੇ ਜਿਹੜੀ ਜਿਹੜੀ ਕਮੀ ਰਹੀ ਹੈ, ਕਿਹੜੇ ਕਿਹੜੇ ਬੂਥਾਂ ਤੇ ਕਮੀ ਰਹੀ ਹੈ, ਉਸ ਤੇ ਸਾਡੀ ਬਲਾਕ ਦੇ ਪ੍ਰਧਾਨ ਤੇ ਸਾਡੀ ਪਿੰਡਾਂ ਦੀਆਂ ਟੀਮਾਂ ਉਸ ਤੇ ਫੋਕਸ ਕਰਨਗੀਆਂ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਜਾਂ ਸਰਪੰਚੀ ਦੀ ਚੋਣ ਆਣੀ ਹੈ, ਉਸ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਹ ਕਮਜ਼ੋਰੀ ਨਾ ਦੇਖਣੀ ਪਵੇ ਜਿਹੜੀ ਕਮਜ਼ੋਰੀ ਪਿਛਲੀ ਲੋਕ ਸਭਾ ਦੀ ਚੋਣ 'ਚ ਰਹੀ ਹੈ। ਤੱਕ ਰੂਲਿੰਗ ਪਾਰਟੀ ਦੀ ਗੱਲ ਹੈ, ਉਹਨਾਂ ਦੀ ਇਹੋ ਜਿਹੀ ਕਾਰਗੁਜ਼ਾਰੀ ਕਰਕੇ ਹੀ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਤਿੰਨ ਲੋਕ ਸਭਾ ਸੀਟਾਂ ਦੇ ਉੱਪਰ ਜਿੱਤ ਹਾਸਲ ਹੋਈ ਹੈ। ਔਰ ਜਿਹੜੀ ਅਗਰ ਆਪਾਂ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੀ ਗੱਲ ਕਰੀਏ, ਉਹਦੇ ਵੀ 9 ਹਲਕਿਆਂ 'ਚੋਂ 4 ਹਲਕਿਆਂ 'ਚ ਉਹ ਪਾਰਟੀ ਦੂਜੇ ਨੰਬਰ ਤੇ ਰਹੀ ਹੈ। ਤੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਐਸੀ ਕਾਰਗੁਜ਼ਾਰੀ ਕਰਕੇ ਹੀ ਲੋਕ ਸਭਾ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਤਿੰਨ ਸੀਟਾਂ ਦੇ ਉੱਪਰ ਹੀ ਚੋਣ ਜਿੱਤ ਪਾਈ ਹੈ। ਇਸ ਕਰਕੇ ਇਹ ਡਰ ਦਾ ਜਿਹੜਾ ਮਾਹੌਲ ਹੁੰਦਾ, ਇਹ ਟੈਂਪਰੇਰੀ ਗੱਲਾਂ ਹੁੰਦੀਆਂ। ਕਾਂਗਰਸ ਪਾਰਟੀ ਦਾ ਵਰਕਰ ਤਕੜਾ ਹੈ, ਉਹਨੂੰ ਨਾ ਉਹ ਕਦੇ ਕਮਜ਼ੋਰ ਹੈ। ਕੱਲੇ ਕੱਲੇ ਵਰਕਰ ਤੇ ਸਾਡੇ ਅਹੁਦੇਦਾਰ ਦੇ ਨਾਲ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਤਕੜੇ ਤਰੀਕੇ ਨਾਲ ਖੜੀ ਮਿਲੂਗੀ। ਜਿੱਥੇ ਕਿਤੇ ਕੋਈ ਤਸ਼ੱਦਦ ਹੋਊਗੀ, ਉੱਥੇ ਵਿਜੇ ਇੰਦਰ ਸਿੰਗਲਾ ਖੁਦ ਆਪੇ ਆ ਕੇ ਆਪਣੇ ਵਰਕਰ ਦੇ ਨਾਲ ਖੜਾ ਮਿਲੂਗਾ, ਤਾਂ ਕਿ ਜਿਹੜੀ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਉਹ ਸਾਡੇ ਵਰਕਰਾਂ ਉੱਪਰ ਨਾ ਚੱਲ ਸਕੇ। ਦੇ ਉੱਪਰ ਜਿਹੜੇ ਪੱਧਰ ਤੇ ਗੱਲ ਕਰਨ ਦੀ ਲੋੜ ਹੋਊਗੀ, ਮੈਂ ਉਸ ਪੱਧਰ ਦੇ ਉੱਪਰ ਗੱਲ ਕਰਾਂਗਾ। ਔਰ ਜੇ ਉਸ ਦੇ ਉੱਪਰ ਕਿਸੇ ਵੀ ਸਰਕਾਰ ਦੇ ਉੱਪਰ ਦਬਾਅ ਜਾਂ ਕਿਸੇ ਅਫਸਰ ਦੇ ਉੱਪਰ ਦਬਾਅ ਪਾਉਣ ਦੀ ਲੋੜ ਹੈ, ਉਸ ਦੇ ਉੱਪਰ ਜੋ ਕਾਂਗਰਸ ਪਾਰਟੀ ਦਾ ਉਰੇ ਦੇ ਬਲਾਕ ਪ੍ਰਧਾਨ ਸਾਹਿਬਾਨ ਜਾਂ ਉਰੇ ਦੀ ਲੀਡਰਸ਼ਿਪ ਫੈਸਲਾ ਕਰੂਗੀ, ਉਸ ਦੇ ਵਿੱਚ ਮੈਂ ਉਹਨਾਂ ਨਾਲ ਹਾਜ਼ਰ ਮਿਲਾਂਗਾ।